ਯੂਨਾਨ ਦੇ ਕੋਰਫੂ ਤੋਂ ਜਰਮਨੀ ਦੇ ਡੈਲਸਡੋਰਫ ਜਾ ਰਹੇ ਇੱਕ ਬੋਇੰਗ ਜਹਾਜ਼ ਦੇ ਵਿੱਚ ਵੱਡਾ ਹਾਦਸਾ ਹੋਣੋਂ ਟਲ ਗਿਆ। ਉਡਾਨ ਭਰਨ ਤੋਂ ਪਹਿਲਾਂ ਤੁਰੰਤ ਬਾਅਦ ਜਹਾਜ਼ ਦੇ ਸੱਜੇ ਇੰਜਨ ਨੂੰ ਅੱਗ ਲੱਗ ਗਈ ਹੈ ਤੇ ਜਿਸ ਦੀ ਹੈਰਾਨੀ ਕਰਨ ਵਾਲੀ ਵੀਡੀਓ ਜਿਹੜੀ ਉਹ ਸਾਹਮਣੇ ਆਈ ਹੈ। ਜਹਾਜ਼ ਦੇ ਵਿੱਚ 200 ਦੱਸਦੀ ਕਿ 73 ਯਾਤਰੀ ਅਤੇ 8 ਚਾਲਕ ਸਵਾਰ ਸਨ। ਹਾਦਸਾ ਉਸ ਸਮੇਂ ਵਾਪਰਿਆ ਜਦੋਂ ਜਹਾਜ਼ ਦੇ ਕੋਰਫੂ ਤੇ ਰਨਵੇ 34 ਤੋਂ ਉਡਾਨ ਭਰੀ ਹੈ ਤੇ ਉਡਾਨ ਭਰਦੇ ਹੀ ਕਈ ਧਮਾਕੇ ਹੋਏ ਨੇ ਅਤੇ ਸੱਜੇ ਇੰਜਨ ਦੇ ਵਿੱਚ ਅੱਗ ਦੀਆਂ ਲਪਟਾਂ ਨਿਕਲਣ ਲੱਗੀਆਂ। ਪਾਇਲਟ ਨੇ ਤੁਰੰਤ ਕਾਰਵਾਈ ਕਰਦੇ ਹੋਏ ਖਰਾਬ ਇੰਜਨ ਨੂੰ ਬੰਦ ਕਰ ਦਿੱਤਾ ਤੇ ਜਹਾਜ਼ ਨੂੰ ਇਟਲੀ ਵੱਲ ਮੋੜ ਦਿੱਤਾ। ਲਗਭਗ 30 ਮਿੰਟ ਬਾਅਦ ਪਾਇਲਟ ਨੇ ਜਹਾਜ਼ ਨੂੰ ਇਟਲੀ ਦੇ ਬ੍ਰਿੰਡੀਸੀ ਦੇ ਵਿੱਚ ਸੁਰੱਖਿਅਤ ਢੰਗ ਦੇ ਨਾਲ ਉਤਾਰ ਦਿੱਤਾ। ਹਾਦਸੇ ਤੋਂ ਬਾਅਦ ਯਾਤਰੀਆਂ ਨੂੰ ਇੱਕ ਹੋਰ ਜਹਾਜ਼ ਦੇ ਵਿੱਚ ਤਬਦੀਲ ਕੀਤਾ ਗਿਆ। ਉਥੇ ਇਸ ਘਟਨਾ ਕਾਰਨ ਉਡਾਨ ਜਿਹੜੀ ਉਹ 15 ਤੋਂ 5 ਘੰਟੇ ਦੀ ਦੇਰੀ ਦੇ ਨਾਲ ਜਿਹੜਾ ਹੈ ਉਹ ਦੱਸਦੀ ਕਿ ਆਪਣੀ ਮੰਜ਼ਿਲ ਡਲੈਸਫੋਰਡ ਪਹੁੰਚੀ ਹੈ ਤੇ ਪਾਇਲਟ ਨੇ ਸੂਝ-ਬੂਝ ਦੇ ਕਾਰਨ ਸਾਰੇ ਯਾਤਰੀਆਂ ਅਤੇ ਚਾਲਕ ਦਲ, ਦੱਸਦੀ ਕਿ ਚਾਲਕ ਦਲ ਦੇ ਮੈਂਬਰਾਂ ਨੂੰ ਦੀ ਜਿਹੜੀ ਉਹ ਜਾਨ ਬਚਾ ਲਈ ਹੈ।